ਨਿਕਲੇ ਹੋਏ ਆ ਲੋਕਾਂ ਨੂੰ ਦੱਸਣ ਲਈ ਕਿ ਉਹ ਕੀ ਕਿੱਡੀ ਵੱਡੀ ਸ਼ਕਤੀ ਨੇ, ਕਿਉਂਕਿ ਸਭ ਤੋਂ ਵੱਡੀ ਸ਼ਕਤੀ ਲੋਕ ਹੀ ਹੁੰਦੇ ਨੇ। ਕੋਈ ਦੇਸ਼ ਨਹੀਂ, ਕੋਈ ਸਰਕਾਰ ਨਹੀਂ, ਕੋਈ ਡੀਪ ਸਟੇਟ ਨਹੀਂ। ਜੇ ਲੋਕ ਉੱਠ ਪੈਣ ਤਾਂ ਬਹੁਤ ਕੁਝ ਹੋ ਸਕਦਾ, ਸਹੀ ਮਾਇਨਿਆਂ ਦਾ ਇਨਕਲਾਬ ਹੋ ਸਕਦਾ, ਨਾ ਕਿ ਇਹਨਾਂ ਵਾਲਾ ਜਿਹੜਾ ਪਿਛਲੇ ਕਰਕੇ ਗਏ ਨੇ, ਸੱਚੀ ਮੁੱਚੀ ਦਾ, ਕਿਉਂਕਿ ਲੋਕਾਂ ਦੇ ਕਰਕੇ ਹੀ ਇਹ ਸਰਕਾਰਾਂ ਨੇ ਤੇ ਲੋਕਾਂ ਕੋਲੇ ਹੀ ਇਹ ਸ਼ਕਤੀ ਹੈ ਕਿ ਉਹ ਆਪਦੇ ਮਨਮਰਜ਼ੀ ਦੇ ਫੈਸਲੇ ਜਿਹੜੇ ਕਿ ਲੋਕ ਹਿੱਤ 'ਚ ਨਹੀਂ ਉਹ ਕਰਵਾ ਸਕਣ। ਜਿਵੇਂ ਆ ਪਾਣੀਆਂ ਦਾ ਹੀ ਲੈ ਲਓ, ਨਸ਼ਿਆਂ ਦਾ ਲੈ ਲਓ, ਆਹ ਜਿਹੜੇ ਬਾਹਰੀ ਆ ਰਹੇ ਨੇ ਉਹਨਾਂ ਦਾ ਲੈ ਲਓ, ਕਿੰਨੇ ਮਰਜ਼ੀ ਗਿਣ ਲਓ। ਸੋ ਉਹਨਾਂ ਨੂੰ ਸਮਝਾ ਰਹੇ ਹਾਂ, ਉਹਨਾਂ ਨੂੰ ਪੁੱਛ ਰਹੇ ਹਾਂ, ਉਹਨਾਂ ਨੂੰ ਦੱਸ ਵੀ ਰਹੇ ਹਾਂ, ਔਰ ਜੇ ਕੁਝ ਉਹਨਾਂ ਨੂੰ ਪਤਾ ਤਾਂ ਉਹਨਾਂ ਤੋਂ ਸਿੱਖ ਵੀ ਰਹੇ ਹਾਂ। ਬੇਸ਼ਰਮੀ ਦੀ ਹੱਦ ਹੈ ਸਰਕਾਰ ਦੀ। ਇੱਕ ਪਾਸੇ ਤਿੰਨ ਮਿਨਿਸਟਰ ਬੈਠੇ ਗੱਲਾਂ ਕਰ ਰਹੇ ਨੇ ਪੰਧੇਰ ਸਾਹਿਬ ਨਾਲ ਤੇ ਡੱਲੇਵਾਲ ਸਾਹਿਬ ਨਾਲ, ਉਧਰਲੇ ਪਾਸੇ ਸੁਬਾਹ ਤੋਂ ਤਿਆਰੀ ਕਰ ਰਹੇ ਸੀ। ਓਏ ਬੰਦੇ ਰੱਬ ਦਿਓ, ਜੇ ਉਹ ਇੰਨਾ ਖਰਾਬ ਕਰ ਰਹੇ ਨੇ ਤਾਂ ਮੀਟਿੰਗ ਕਿਉਂ ਕਰ ਰਹੇ ਆ ਇਹ ਜੇ ਗੈਰ ਕਾਨੂੰਨੀ ਬੰਦਿਆਂ ਨਾਲ? ਤੇ ਜੇ ਮੀਟਿੰਗ ਕਰ ਰਹੇ ਹੋ ਤਾਂ ਥੋੜ੍ਹੀ ਜਿਹੀ ਤਾਂ ਸ਼ਰਮ ਰੱਖੋ, ਫਿਰ ਉਹਨਾਂ ਨੂੰ ਫੜ ਕਿਉਂ ਰਹੇ ਆ ਤੇ ਉਹਨਾਂ ਨੂੰ ਬੈਠਿਆਂ ਨੂੰ ਜਾ ਕੇ ਤੋੜ ਕੀ ਰਹੇ ਹੋ? ਇਹ ਕੀ ਕਾਲਾ ਮਾਲਾ ਹੈ?
ਸਭ ਤੋਂ ਵੱਡਾ ਡਰਾਮਾ ਇੱਕ ਥੋੜ੍ਹਾ ਜਿਹਾ ਮੈਂ ਗੱਲ ਦੱਸਣਾ ਚਾਹੁੰਦਾ। ਅੱਜ ਪੰਜਾਬ ਦਾ ਖੇਤੀਬਾੜੀ ਮੰਤਰੀ, ਇਹਨਾਂ ਦੇ ਐਮ ਐਲ ਏ, ਮੰਤਰੀ ਸਾਰੇ ਲੱਗੇ ਪਏ ਆ ਕਿ ਅਸੀਂ ਤਾਂ ਜੀ ਕਿਸਾਨਾਂ ਨੂੰ ਬੁਲਾ ਰਹੇ ਹਾਂ, ਕਿਸਾਨ ਕਿਉਂ ਨਹੀਂ ਮੀਟਿੰਗ ਤੇ ਆਏ? ਇੱਕ ਪਾਸੇ ਕਹਿ ਰਹੇ ਆ ਵੀ ਸਾਡੇ ਨਾਲ ਸੰਬੰਧਿਤ ਮਸਲੇ ਨਹੀਂ, ਮੰਗਾਂ ਨਹੀਂ, ਕੇਂਦਰ ਨਾਲ ਸੰਬੰਧਿਤ ਹੈ, ਪੰਜਾਬ 'ਚ ਬੈਠੇ ਕੀ ਕਰਦੇ ਹੋ? ਫਿਰ ਬੁਲਾ ਕਾਹਦੇ ਲਈ ਰਹੇ ਹੋ ਜੀ? ਸੋ ਬੜੀ ਖਤਰਨਾਕ ਖੇਡ ਖੇਡ ਰਹੇ ਆ, ਲੋਕਾਂ ਨੂੰ ਦਫਾੜ ਕਰਕੇ ਉਹਨਾਂ ਨੂੰ ਕੁੱਟਣਾ ਮਾਰਨਾ ਕਿਵੇਂ ਹੈ, ਰਾਜ ਕਿਵੇਂ ਕਰਨਾ, ਉਹ ਨੀਤੀ ਚੱਲ ਰਹੇ ਨੇ। ਲੋਕਾਂ ਨੂੰ ਸਮਝਣ ਦਾ ਵਧੀਆ ਹੁੰਦਾ ਮਗਰੋਂ ਪਤਾ ਨਹੀਂ ਕਿੱਧਰ ਨੂੰ ਤੁਰ ਜਾਂਦੇ ਆ।
ਜੀ,
ਕੱਲ੍ਹ ਵਾਲੇ ਮਸਲੇ 'ਚ ਮੈਨੂੰ ਰੋਸਾ ਇਹੀ ਆ ਪੰਜਾਬ ਦੇ ਲੋਕਾਂ 'ਤੇ ਵੀ ਯਾਰ ਜਦੋਂ ਐਡਾ ਵੱਡਾ ਸਰਕਾਰ ਨੇ ਐਕਸ਼ਨ ਕੀਤਾ, ਮੋਰਚਾ ਚੁਕਾਤਾ, ਕਿਉਂ ਨਹੀਂ ਪੰਜਾਬ ਸੜਕਾਂ 'ਤੇ ਆਇਆ, ਕਿਉਂ ਨਹੀਂ ਬਾਹਰ ਨਿਕਲਿਆ ਘਰੋਂ? ਨਿਕਲਣਾ ਚਾਹੀਦਾ। ਇਹ ਸਾਡੀ ਖਾਤਰ ਲੜਾਈਆਂ ਨੇ, ਇਹ ਕੋਈ ਆਪਦੀ ਨਿੱਜੀ ਲੜਾਈ ਨਹੀਂ ਲੜ ਰਿਹਾ ਕੋਈ ਡੱਲੇਵਾਲ ਜਾਂ ਕੋਈ ਪੰਧੇਰ ਜਾਂ ਕੋਈ ਜਥੇਬੰਦੀ ਵਾਲੇ। ਸੋ ਐਂ ਤਾਂ ਬਹੁਤ ਆ ਜਾਂਦੇ ਨੇ, ਹਾਲਾਤ ਵੀ ਦਿਖ ਰਹੇ ਨੇ, ਜਾਣਕਾਰ ਵੀ ਸਾਰੇ ਨੇ, ਸਭ ਨੂੰ ਪਤਾ ਵੀ ਪਾਣੀਆਂ ਜ਼ਹਿਰਾਂ ਪਾਤੀਆਂ, ਪੰਜਾਬ ਮਾਰੂ ਨੀਤੀਆਂ ਭਗਵੰਤ ਮਾਨ ਪੰਜਾਬ 'ਚ ਲਾਗੂ ਕਰੀ ਜਾਂਦਾ, ਜੋ ਸੈਂਟਰ ਚਾਹੁੰਦਾ ਭਗਵੰਤ ਮਾਨ ਕਰ ਰਿਹਾ, ਇਹਨੇ ਮੋਢੇ ਰੱਖ ਕੇ ਚਲਾ ਰਹੇ ਨੇ, ਕਠਪੁਤਲੀ ਬਣਿਆ ਹੋਇਆ ਉਹਨਾਂ ਦੀ। ਪਰ ਫਿਰ ਵੀ ਉਹਦੇ ਬਾਵਜੂਦ ਵੀ ਪਤਾ ਨਹੀਂ ਕਿਹੜੇ ਨਿੱਜੀ ਹਿੱਤ ਇਹਨਾਂ ਨੂੰ ਦਿਖ ਰਹੇ ਨੇ। ਨਿੱਜੀ ਹਿੱਤ ਵੀ ਕਿਵੇਂ ਲੈ ਕੇ ਕੀ ਕਰੋਗੇ, ਕੀ ਕਰੋਗੇ? ਮਾੜੇ ਮੋਟੇ ਲਾਲਚਾਂ ਪਿੱਛੇ, ਹਿੱਤਾਂ ਪਿੱਛੇ ਜਾਂ ਧੜਿਆਂ ਪਿੱਛੇ ਪੰਜਾਬ ਦੀ ਬਰਬਾਦੀ ਹੋ ਰਹੀ ਹੈ। ਪੰਜਾਬ ਦੀ ਧਰਤੀ ਹੇਠਲਾ ਕਿਤੇ ਵੀ ਪਾਣੀ ਪੀਣ ਯੋਗ ਨਹੀਂ ਹੈਗਾ, ਇਹ ਰਿਪੋਰਟਾਂ ਨੇ। ਕਿਸੇ ਵੀ ਜ਼ਿਲ੍ਹੇ, ਕਿਸੇ ਵੀ ਪਿੰਡ 'ਚ ਸਾਡੇ ਜਵਾਕਾਂ ਨੂੰ ਕੈਂਸਰ ਹੋ ਰਹੇ ਨੇ, ਕਾਲੇ ਪੀਲੀਏ ਨਾਲ ਮਰ ਰਹੇ ਨੇ ਲੋਕ, ਮੰਦਬੁੱਧੀ ਜਵਾਕ ਪੈਦਾ ਹੋ ਰਹੇ, ਜਵਾਕ ਪੈਦਾ ਹੋਣੋਂ ਹਟ ਗਏ, ਸੈਂਟਰਾਂ 'ਚੋਂ ਟੀਕਿਆਂ ਨਾਲ ਜਵਾਕ ਅਸੀਂ ਲੈਣ ਲੱਗ ਗਏ, ਆਪਾਂ ਫਿਰ ਵੀ ਚੁੱਪ ਹਾਂ। ਸਿੱਖਿਆ ਨੀਤੀ ਲਾਗੂ ਕਰਤੀ ਪੰਜਾਬ 'ਚ, ਆਪਾਂ ਫਿਰ ਵੀ ਚੁੱਪ ਹਾਂ, ਜਿਹੜੀ ਜਿਹੜੀ ਕਿ ਬੜੀ ਸਾਡੇ ਲਈ ਖਤਰਨਾਕ ਆ, ਸਾਡੀ ਸੱਭਿਅਤਾ ਲਈ, ਸਾਡੀ ਬੋਲੀ, ਸਾਡੇ ਵਿਰਸੇ ਲਈ। ਪਤਾ ਨਹੀਂ ਕਿਹੜੇ ਮਸਲੇ ਜਾਂ ਕਿਹੜੇ ਮੁੱਦੇ 'ਤੇ ਅਸੀਂ ਜਾਂ ਕਦੋਂ ਬੋਲਾਂਗੇ।
ਨਿਕਲੇ ਹੋਏ ਆ ਲੋਕਾਂ ਨੂੰ ਦੱਸਣ ਲਈ ਕਿ ਉਹ ਕੀ ਕਿੱਡੀ ਵੱਡੀ ਸ਼ਕਤੀ ਨੇ, ਕਿਉਂਕਿ ਸਭ ਤੋਂ ਵੱਡੀ ਸ਼ਕਤੀ ਲੋਕ ਹੀ ਹੁੰਦੇ ਨੇ। ਕੋਈ ਦੇਸ਼ ਨਹੀਂ, ਕੋਈ ਸਰਕਾਰ ਨਹੀਂ, ਕੋਈ ਡੀਪ ਸਟੇਟ ਨਹੀਂ। ਜੇ ਲੋਕ ਉੱਠ ਪੈਣ ਤਾਂ ਬਹੁਤ ਕੁਝ ਹੋ ਸਕਦਾ, ਸਹੀ ਮਾਇਨਿਆਂ ਦਾ ਇਨਕਲਾਬ ਹੋ ਸਕਦਾ, ਨਾ ਕਿ ਇਹਨਾਂ ਵਾਲਾ ਜਿਹੜਾ ਪਿਛਲੇ ਕਰਕੇ ਗਏ ਨੇ, ਸੱਚੀ ਮੁੱਚੀ ਦਾ, ਕਿਉਂਕਿ ਲੋਕਾਂ ਦੇ ਕਰਕੇ ਹੀ ਇਹ ਸਰਕਾਰਾਂ ਨੇ ਤੇ ਲੋਕਾਂ ਕੋਲੇ ਹੀ ਇਹ ਸ਼ਕਤੀ ਹੈ ਕਿ ਉਹ ਆਪਦੇ ਮਨਮਰਜ਼ੀ ਦੇ ਫੈਸਲੇ ਜਿਹੜੇ ਕਿ ਲੋਕ ਹਿੱਤ 'ਚ ਨਹੀਂ ਉਹ ਕਰਵਾ ਸਕਣ। ਜਿਵੇਂ ਆ ਪਾਣੀਆਂ ਦਾ ਹੀ ਲੈ ਲਓ, ਨਸ਼ਿਆਂ ਦਾ ਲੈ ਲਓ, ਆ ਜਿਹੜੇ ਬਾਹਰੀ ਆ ਰਹੇ ਨੇ ਉਹਨਾਂ ਦਾ ਲੈ ਲਓ, ਕਿੰਨੇ ਮਰਜ਼ੀ ਗਿਣ ਲਓ। ਸੋ ਉਹਨਾਂ ਨੂੰ ਸਮਝਾ ਰਹੇ ਹਾਂ, ਉਹਨਾਂ ਨੂੰ ਪੁੱਛ ਰਹੇ ਹਾਂ, ਉਹਨਾਂ ਨੂੰ ਦੱਸ ਵੀ ਰਹੇ ਹਾਂ, ਔਰ ਜੇ ਕੁਝ ਉਹਨਾਂ ਨੂੰ ਪਤਾ ਤਾਂ ਉਹਨਾਂ ਤੋਂ ਸਿੱਖ ਵੀ ਰਹੇ ਹਾਂ। ਬੇਸ਼ਰਮੀ ਦੀ ਹੱਦ ਹੈ ਸਰਕਾਰ ਦੀ। ਇੱਕ ਪਾਸੇ ਤਿੰਨ ਮਿਨਿਸਟਰ ਬੈਠੇ ਗੱਲਾਂ ਕਰ ਰਹੇ ਨੇ ਪੰਧੇਰ ਸਾਹਿਬ ਨਾਲ ਤੇ ਡੱਲੇਵਾਲ ਸਾਹਿਬ ਨਾਲ, ਉਧਰਲੇ ਪਾਸੇ ਸੁਬਾਹ ਤੋਂ ਤਿਆਰੀ ਕਰ ਰਹੇ ਸੀ। ਓਏ ਬੰਦੇ ਰੱਬ ਦਿਓ, ਜੇ ਉਹ ਇੰਨਾ ਖਰਾਬ ਕਰ ਰਹੇ ਨੇ ਤਾਂ ਮੀਟਿੰਗ ਕਿਉਂ ਕਰ ਰਹੇ ਆ ਇਹ ਜੇ ਗੈਰ ਕਾਨੂੰਨੀ ਬੰਦਿਆਂ ਨਾਲ? ਤੇ ਜੇ ਮੀਟਿੰਗ ਕਰ ਰਹੇ ਹੋ ਤਾਂ ਥੋੜੀ ਜਿਹੀ ਤਾਂ ਸ਼ਰਮ ਰੱਖੋ, ਫਿਰ ਉਹਨਾਂ ਨੂੰ ਫੜ ਕਿਉਂ ਰਹੇ ਆ ਤੇ ਉਹਨਾਂ ਨੂੰ ਬੈਠਿਆਂ ਨੂੰ ਜਾ ਕੇ ਤੋੜ ਕੀ ਰਹੇ ਹੋ? ਇਹ ਕੀ ਕਾਲਾ ਮਾਲਾ ਹੈ?
ਸਭ ਤੋਂ ਵੱਡਾ ਡਰਾਮਾ ਇੱਕ ਥੋੜ੍ਹਾ ਜਿਹਾ ਮੈਂ ਗੱਲ ਦੱਸਣਾ ਚਾਹੁੰਦਾ। ਅੱਜ ਪੰਜਾਬ ਦਾ ਖੇਤੀਬਾੜੀ ਮੰਤਰੀ, ਇਹਨਾਂ ਦੇ ਐਮ ਐਲ ਏ, ਮੰਤਰੀ ਸਾਰੇ ਲੱਗੇ ਪਏ ਆ ਕਿ ਅਸੀਂ ਤਾਂ ਜੀ ਕਿਸਾਨਾਂ ਨੂੰ ਬੁਲਾ ਰਹੇ ਹਾਂ, ਕਿਸਾਨ ਕਿਉਂ ਨਹੀਂ ਮੀਟਿੰਗ ਤੇ ਆਏ? ਇੱਕ ਪਾਸੇ ਕਹਿ ਰਹੇ ਆ ਵੀ ਸਾਡੇ ਨਾਲ ਸੰਬੰਧਿਤ ਮਸਲੇ ਨਹੀਂ, ਮੰਗਾਂ ਨਹੀਂ, ਕੇਂਦਰ ਨਾਲ ਸੰਬੰਧਿਤ ਹੈ, ਪੰਜਾਬ 'ਚ ਬੈਠੇ ਕੀ ਕਰਦੇ ਹੋ, ਫਿਰ ਬੁਲਾ ਕਾਹਦੇ ਲਈ ਰਹੇ ਹੋ ਜੀ? ਸੋ ਬੜੀ ਖਤਰਨਾਕ ਖੇਡ ਖੇਡ ਰਹੇ ਆ, ਲੋਕਾਂ ਨੂੰ ਦਫਾੜ ਕਰਕੇ ਉਹਨਾਂ ਨੂੰ ਕੁੱਟਣਾ ਮਾਰਨਾ ਕਿਵੇਂ ਹੈ, ਰਾਜ ਕਿਵੇਂ ਕਰਨਾ, ਉਹ ਨੀਤੀ ਚੱਲ ਰਹੇ ਨੇ। ਲੋਕਾਂ ਨੂੰ ਸਮਝਣ ਦਾ ਵਧੀਆ ਹੁੰਦਾ ਮਗਰੋਂ ਪਤਾ ਨਹੀਂ ਕਿੱਧਰ ਨੂੰ ਤੁਰ ਜਾਂਦੇ ਆ।
ਜੀ,
ਕੱਲ੍ਹ ਵਾਲੇ ਮਸਲੇ 'ਚ ਮੈਨੂੰ ਰੋਸਾ ਇਹੀ ਆ ਪੰਜਾਬ ਦੇ ਲੋਕਾਂ ਤੇ ਵੀ ਯਾਰ ਜਦੋਂ ਐਡਾ ਵੱਡਾ ਸਰਕਾਰ ਨੇ ਐਕਸ਼ਨ ਕੀਤਾ, ਮੋਰਚਾ ਚੁਕਾਤਾ, ਕਿਉਂ ਨਹੀਂ ਪੰਜਾਬ ਸੜਕਾਂ ਤੇ ਆਇਆ, ਕਿਉਂ ਨਹੀਂ ਬਾਹਰ ਨਿਕਲਿਆ ਘਰੋਂ? ਨਿਕਲਣਾ ਚਾਹੀਦਾ। ਇਹ ਸਾਡੀ ਖਾਤਰ ਲੜਾਈਆਂ ਨੇ, ਇਹ ਕੋਈ ਆਪਦੀ ਨਿੱਜੀ ਲੜਾਈ ਨਹੀਂ ਲੜ ਰਿਹਾ ਕੋਈ ਡੱਲੇਵਾਲ ਜਾਂ ਕੋਈ ਪੰਧੇਰ ਜਾਂ ਕੋਈ ਜਥੇਬੰਦੀ ਵਾਲੇ। ਸੋ ਐਂ ਤਾਂ ਬਹੁਤ ਆ ਜਾਂਦੇ ਨੇ, ਹਾਲਾਤ ਵੀ ਦਿਖ ਰਹੇ ਨੇ, ਜਾਣਕਾਰ ਵੀ ਸਾਰੇ ਨੇ, ਸਭ ਨੂੰ ਪਤਾ ਵੀ ਪਾਣੀਆਂ ਜ਼ਹਿਰਾਂ ਪਾਤੀਆਂ, ਪੰਜਾਬ ਮਾਰੂ ਨੀਤੀਆਂ ਭਗਵੰਤ ਮਾਨ ਪੰਜਾਬ 'ਚ ਲਾਗੂ ਕਰੀ ਜਾਂਦਾ, ਜੋ ਸੈਂਟਰ ਚਾਹੁੰਦਾ ਭਗਵੰਤ ਮਾਨ ਕਰ ਰਿਹਾ, ਇਹਨੇ ਮੋਢੇ ਰੱਖ ਕੇ ਚਲਾ ਰਹੇ ਨੇ, ਕਠਪੁਤਲੀ ਬਣਿਆ ਹੋਇਆ ਉਹਨਾਂ ਦੀ। ਪਰ ਫਿਰ ਵੀ ਉਹਦੇ ਬਾਵਜੂਦ ਵੀ ਪਤਾ ਨਹੀਂ ਕਿਹੜੇ ਨਿੱਜੀ ਹਿੱਤ ਇਹਨਾਂ ਨੂੰ ਦਿਖ ਰਹੇ ਨੇ। ਨਿੱਜੀ ਹਿੱਤ ਵੀ ਕਿਵੇਂ ਲੈ ਕੇ ਕੀ ਕਰੋਗੇ, ਕੀ ਕਰੋਗੇ? ਮਾੜੇ ਮੋਟੇ ਲਾਲਚਾਂ ਪਿੱਛੇ, ਹਿੱਤਾਂ ਪਿੱਛੇ ਜਾਂ ਧੜਿਆਂ ਪਿੱਛੇ ਪੰਜਾਬ ਦੀ ਬਰਬਾਦੀ ਹੋ ਰਹੀ ਹੈ। ਪੰਜਾਬ ਦੀ ਧਰਤੀ ਹੇਠਲਾ ਕਿਤੇ ਵੀ ਪਾਣੀ ਪੀਣ ਯੋਗ ਨਹੀਂ ਹੈਗਾ, ਇਹ ਰਿਪੋਰਟਾਂ ਨੇ। ਕਿਸੇ ਵੀ ਜ਼ਿਲ੍ਹੇ, ਕਿਸੇ ਵੀ ਪਿੰਡ 'ਚ ਸਾਡੇ ਜਵਾਕਾਂ ਨੂੰ ਕੈਂਸਰ ਹੋ ਰਹੇ ਨੇ, ਕਾਲੇ ਪੀਲੀਏ ਨਾਲ ਮਰ ਰਹੇ ਨੇ ਲੋਕ, ਮੰਦਬੁੱਧੀ ਜਵਾਕ ਪੈਦਾ ਹੋ ਰਹੇ, ਜਵਾਕ ਪੈਦਾ ਹੋਣੋਂ ਹਟ ਗਏ, ਸੈਂਟਰਾਂ 'ਚੋਂ ਟੀਕਿਆਂ ਨਾਲ ਜਵਾਕ ਅਸੀਂ ਲੈਣ ਲੱਗ ਗਏ, ਆਪਾਂ ਫਿਰ ਵੀ ਚੁੱਪ ਹਾਂ। ਸਿੱਖਿਆ ਨੀਤੀ ਲਾਗੂ ਕਰਤੀ ਪੰਜਾਬ 'ਚ, ਆਪਾਂ ਫਿਰ ਵੀ ਚੁੱਪ ਹਾਂ, ਜਿਹੜੀ ਜਿਹੜੀ ਕਿ ਬੜੀ ਸਾਡੇ ਲਈ ਖਤਰਨਾਕ ਆ, ਸਾਡੀ ਸੱਭਿਅਤਾ ਲਈ, ਸਾਡੀ ਬੋਲੀ, ਸਾਡੇ ਵਿਰਸੇ ਲਈ। ਪਤਾ ਨਹੀਂ ਕਿਹੜੇ ਮਸਲੇ ਜਾਂ ਕਿਹੜੇ ਮੁੱਦੇ ਤੇ ਅਸੀਂ ਜਾਂ ਕਦੋਂ ਬੋਲਾਂਗੇ।